ਵਾਹਿਗੁਰੂ। ਇਹ ਵਾਲਾ ਪਹਿਲਾਂ ਆਪਾਂ ਨੂੰ ਡਿੱਕੀ ਜਾਂਦੇ ਦੋਨੇ। ਆ ਇੱਕ ਮਿੰਟ, ਤੂੰ ਆ ਬੈਗ ਫੜੀ ਮਾੜਾ ਜਿਹਾ, ਮੈਂ ਕਰਿਆ ਵਾਂ ਸਟਾਰਟ ਵਲੌਗ। ਬੈਗ ਹੈ ਪੁੱਛੀ ਉਹ ਬਾਈ, ਉਹ ਪਰਲੀ ਸਾਈਡ ਖੜਾ, ਉਹ ਬਾਈ ਨੂੰ ਪੁੱਛਦੇ ਆਂਗੇ। ਇੱਕ ਮਿੰਟ ਰੁਕੀ। ਹਾਂ, ਬਾਹਰ ਰੱਖਣਾਗਾ, ਡਿੱਗੀ 'ਚ ਰੱਖਣਾ, ਫਿਰ ਇਹਦੇ ਚੋਂ ਸਮਾਨ ਕੱਢਣਾ ਇੱਕ। ਬਾਹਰ ਕਰ ਲਾ ਇੱਕ ਮਿੰਟ। ਪੇੜੀਆਂ ਨੂੰ ਪੁੱਛਦਾ ਮੈਂ। ਰੁਕ ਰੁਕ ਰੁਕ, ਆਹ ਗੇਟ ਭੇੜ ਬਾਈ, ਬੈਗ ਅੰਦਰ ਰੱਖ ਲੈ, ਅੰਦਰ ਰੱਖ ਲੈ ਆ, ਪਿੱਛੇ ਰੱਖੋਗੇ ਫਿਰ ਸਮਾਨ ਕੱਢ ਲਾ ਮਾੜਾ। ਇੱਕ ਮਿੰਟ, ਇੱਕ ਮਿੰਟ ਜੀ, ਆ ਗਿਆ ਬਸ ਮੈਂ ਉੱਥੇ ਬਾਹਰ ਗੇਟ 'ਚ ਹੀ ਹੈਗਾ। ਆ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਰਿਸ਼ੀਕੇਸ਼ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਤੋਂ ਸਤਿ ਸ਼੍ਰੀ ਅਕਾਲ। ਤੇ ਕੱਲ ਦਾ ਬਲੌਗ ਆਪਾਂ ਇੱਥੇ ਸਮਾਪਤ ਕੀਤਾ ਸੀ ਗੁਰਦੁਆਰਾ ਵਿਖੇ ਆ ਕੇ, ਤੇ ਅੱਜ ਇੱਥੋਂ ਇਹ ਟਰੈਵਲਰ ਟੈਂਪੂ ਤੇ ਆਪਾਂ ਇੱਥੋਂ ਜਾਣਾਗਾ ਗੋਬਿੰਦ ਘਾਟ, ਤੇ ਦੋ ਸੌ ਅੱਸੀ ਪਚਾਸੀ ਕਿਲੋਮੀਟਰ ਦਾ ਸਫ਼ਰ ਆ ਇਹ, ਤੇ ਜਿਹੜਾ ਕਿ ਸਾਰਾ ਉਹ ਟਰੈਵਲਰ ਟੈਂਪੂ ਤੇ ਹੋਊਗਾ। ਤੇ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਤੇ ਆਪਾਂ ਚੱਲੇ ਆਂ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਨ। ਤੇ ਇਹ ਟੈਂਪੂ ਕਿਵੇਂ ਬੁੱਕ ਕਰਨਾ ਇੱਥੋਂ, ਤੇ ਉਹ ਸਾਰੀ ਗੱਲਬਾਤ ਆਪਾਂ ਕੱਲ੍ਹ ਵਾਲੇ ਬਲੌਗ 'ਚ ਦਿਖਾਈ ਸੀ, ਦੱਸੀ ਸੀ। ਤੇ ਫਿਲਹਾਲ ਚੜ੍ਹਦੇ ਆਂ ਤੇ ਟੈਂਪੂ ਤੇ ਤੇ ਕਰਦੇ ਆਂ ਗੱਲਬਾਤ ਸ਼ੁਰੂ। ਅੱਜ ਚਾਰ ਅਕਤੂਬਰ ਉੱਨੀ ਅੱਸੂ ਬਾਰਾਂ ਵੀਹ ਸੌ ਚੌਵੀ ਤੇ ਸਮਾਂ ਹੋਇਆ ਇਸ ਵਕਤ ਛੇ ਵਜੇ ਦਾ, ਤੇ ਆਹ ਗੱਡੀ ਤੇ ਚੱਲਣ ਲੱਗੇ ਆਂਗੇ। ਭਾਈ ਦੀਪਕ ਠੀਕ ਹੋ? ਠੀਕ ਹੈ ਜੀ। ਵਾਹਿਗੁਰੂ।
ਨਾ ਭਰਪੂਰ
ਹੈਗੀ ਸੀਟ ਮੇਰੀ? ਭਾਈ ਸੰਦੀਪ ਬੁਲਾ ਫਿਰ ਫਤਿਹ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਵਾਹਿਗੁਰੂ ਜੀ ਕੀ ਫਤਿਹ।
ਦੋਣੀ ਚੋਣੀ ਕਰਮਾ ਸੱਚੇ ਕਾ ਸੱਚਾ ਡੋਆ। ਦੋਣੀ ਚੋਣੀ ਕਰਮਾ ਸੱਚੇ ਕਾ ਸੱਚਾ ਡੋਆ। ਫਤਿਹ ਫਤਿਹ।
ਹਾਂਜੀ, ਉਹ ਪਿੱਛੇ ਆ, ਇੱਕ ਮਿੰਟ ਚ ਆ ਜਾਂਦਾ ਹੁਣ ਤਾਂ ਯਾਰ, ਜਾਈ ਆਉਣ ਦੇ ਨੂੰ। ਸਮਾਂ ਹੋਇਆ ਛੇ ਵੱਜ ਕੇ ਛੱਤੀ ਮਿੰਟਾਂ ਦਾ, ਤੇ ਪੰਦਰਾਂ ਕੁ ਮਿੰਟ ਰਿਸ਼ੀਕੇਸ਼ ਤੋਂ ਚੱਲਣ ਤੋਂ ਬਾਅਦ ਇੱਥੇ ਇੱਕ ਚੈੱਕ ਪੋਸਟ ਆਉਂਦੀ ਆ, ਤੇ ਇੱਥੇ ਸਾਰੀਆਂ ਗੱਡੀਆਂ ਨੂੰ ਰੋਕ ਕੇ ਤੇ ਕਾਗਜ਼ ਪੱਤਰ ਚੈੱਕ ਕਰਦੇ ਹੈਗੇ, ਤੇ ਬਾਹਰਲੀਆਂ ਸਟੇਟ ਵਾਲਿਆਂ ਨੂੰ ਤਾਂ ਖਾਸ ਕਰਕੇ ਸਪੈਸ਼ਲ। ਉਹ ਖੜਾ ਯਾਰ, ਉਹਨੂੰ ਕੀ ਆਵਾਜ਼ ਮਾਰਾਂ ਮੈਂ? ਆ ਜਾਂਦਾ ਹੁਣ, ਅੱਧਾ ਮਿੰਟ ਰੁਕ ਜਾ।
ਚੈੱਕ ਪੋਸਟ ਤੇ ਇੱਥੇ ਲਾਜ਼ਮੀ ਭਾਈ ਆਪਦੇ ਕਾਗਜ਼ ਪੱਤਰ ਪੂਰੇ ਲੈ ਕੇ ਆਇਓ ਤੇ ਇੱਥੇ ਚੈੱਕ ਹੁੰਦਾ ਤੇ ਪਹਾੜ ਰਿਸ਼ੀਕੇਸ਼ ਤੋਂ ਇੱਥੋਂ ਸ਼ੁਰੂ ਹੋ ਜਾਂਦੇ ਆ। ਜਿਵੇਂ ਜਿਵੇਂ ਅੱਗੇ ਜਾਈ ਜਾਵਾਂਗੇ ਪਹਾੜ ਉੱਚੇ ਹੋਈ ਜਾਣਗੇ ਤੇ ਠੰਡ ਵਧੀ ਜਾਊਗੀ ਤੇ ਐਲਟੀਟਿਊਡ ਵਧੀ ਜਾਊਗਾ ਨਾਲ ਨਾਲ। ਤੇ ਫਿਲਹਾਲ ਚੜ੍ਹਦੇ ਆ ਵਾਪਸ। ਉਹ ਆ ਗਿਆ ਆ ਗਿਆ। ਕਹਿੰਦੇ ਇੱਧਰ ਆਪਣੀ ਨਾਲ ਦੀ ਸਾਰੀ ਸੰਗਤ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ ਬਾਕੀ ਜਿਵੇਂ ਜਿਵੇਂ ਅੱਗੇ ਵਧੀ ਜਾਵਾਂਗੇ ਹੌਲੀ ਹੌਲੀ ਸਾਰਿਆਂ ਨਾਲ ਜਾਣ ਪਛਾਣ ਹੋਈ ਜਾਊਗੀ। ਕਿਰਾਂ ਤਾਂ ਸਾਰੇ ਅਜਨਬੀ ਨੇ ਤੇ ਇੱਕ ਦੂਜੇ ਤੋਂ ਥੋੜ੍ਹੀ ਥੋੜ੍ਹੀ ਸੰਗ ਜੀ ਆ ਤੇ ਹੌਲੀ ਹੌਲੀ ਖੁੱਲ੍ਹ ਜੂ ਮਾਹੌਲ। ਤੂੰ ਦਸ ਮਿੰਟ ਇੱਧਰ ਬਹਿ ਜਾ, ਮੈਂ ਕੋਈ ਇੱਕ ਅੱਧਾ ਸੀਨ ਬਣਾ ਕੇ ਫਿਰ ਬਿਠਾ ਦੂੰਗਾ ਤੈਨੂੰ ਇੱਧਰ ਵਾਪਸ। ਵਾਹਿਗੁਰੂ ਜੀ। ਦੋ ਸੌ ਪਚਾਸੀ ਕਿਲੋਮੀਟਰ ਦਾ ਆਪਣਾ ਅੱਜ ਦਾ ਇਹ ਸਫ਼ਰ ਵਾਹਵਾ ਕੈੜਾ ਰਹਿਣ ਵਾਲਾ ਗਾ। ਤੇ ਪਹਾੜਾਂ 'ਚ ਘੁੰਮਣ ਘੇਰੀਆਂ ਖਾਂਦੇ ਖਾਂਦੇ ਜਿਹਨੇ ਕੋਈ ਵੱਧ ਖਾਧਾ ਪੀਤਾ ਉਹਦਾ ਢਿੱਡ ਭਰਿਆ ਹੁੰਦਾ ਤੇ ਉਹ ਫਿਰ ਕਈ ਵਾਰੀ ਉਲਟ ਵੀ ਜਾਂਦਾ ਬੰਦਾ। ਹਾਂ, ਅਸੀਂ ਬਈ ਖਾਲੀ ਪੇਟ ਆਏ ਆ ਤੜਕੇ, ਬਸ ਉੱਠ ਕੇ ਨਹਾ ਕੇ। ਹਾਂ, ਇਹ ਸੰਦੀਪ ਚਾਹ ਪੀ ਆਇਆ ਆ, ਮੈਂ ਐਵੇਂ ਆ ਗਿਆ। ਸੱਤ ਵੱਜ ਕੇ ਛੱਬੀ ਮਿੰਟਾਂ ਦਾ ਸਮਾਂ ਹੋ ਗਿਆ। ਚਾਹ ਪਕੌੜਿਆਂ ਦਾ ਲੰਗਰ ਛਕਾਉਂਦੇ ਆ ਕਹਿੰਦੇ ਤੁਹਾਨੂੰ ਇੱਥੇ। ਤੇ ਉੱਥੋਂ ਆਪਾਂ ਖਾਲੀ ਪੇਟ ਹੀ ਆਏ ਸੀਗੇ ਤੇ ਸਲਾਹ ਇਹੀ ਆ ਬਾਈ ਕਿ ਖਾਲੀ ਪੇਟ ਹੀ ਚੱਲੋ ਉੱਥੋਂ ਤੁਸੀਂ ਰਿਸ਼ੀਕੇਸ਼ ਤੋਂ, ਤੇ ਫਿਰ ਕੋਈ ਰਾਹ 'ਚ ਪ੍ਰੋਬਲਮ ਨਹੀਂ ਆਉਂਦੀ ਗੀ। ਤੇ ਨਹੀਂ ਫਿਰ ਘੇਰ ਆਉਣ ਲੱਗਦੇ, ਘੇਰ ਚੜ੍ਹਦੀ ਫਿਰ ਤੁਹਾਨੂੰ ਪਤਾ। ਕੋਈ ਨਾ ਕੋਈ ਨਾ ਕੋਈ ਨਹੀਂ, ਛੱਡ ਦਿਓ, ਕੰਮ ਉਲਟੀ ਟਾਈਪ ਹੋ ਜਾਂਦਾ। ਤੇ ਇਸ ਦੀ ਬਚਤ ਵਾਸਤੇ ਇੱਕ ਗੱਲ ਹੋਰ ਆ ਬਈ, ਸੰਤਰੇ ਦੀਆਂ ਗੋਲੀਆਂ ਨਾਲ ਲਾਜ਼ਮੀ ਲੈ ਆਵੇ ਬੰਦਾ ਤੇ ਉਹਦੇ ਨਾਲ ਫਿਰ ਵੀ ਥੋੜ੍ਹੀ ਜਿਹੀ ਬਚਤ ਰਹਿ ਜਾਂਦੀ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਗੁਰੂ ਕਾ ਲੰਗਰ ਕੰਡਿਆਲਾ ਗਊ ਸ਼ਹਿਰ ਬਿਆਸੀ। ਹਾਂ, ਹਲਕਾ ਹਲਕਾ ਛਕ ਲਿਆ ਲੰਗਰ ਇੱਥੇ, ਜ਼ਿਆਦਾ ਭਾਰੀ ਵੀ ਨਹੀਂ ਛਕਣਾ ਚਾਹੀਦਾ, ਕਿਉਂ ਬਈ ਪੇਟ ਭਰ ਕੇ ਕਦੇ ਨਹੀਂ ਚੱਲਣਾ ਚਾਹੀਦਾ। ਤੇ ਇਹ ਬਾਈਆਂ ਨਾਲ ਆਪਾਂ ਜਾ ਰਹੇ ਹਾਂਗੇ ਇਸ ਟਰੈਵਲ ਟੈਂਪੂ ਤੇ। ਤੇ ਗੁਰਦੇਵ ਕੀ ਸੀਗਾ ਬਈ ਉਹ ਆਪਣਾ
ਮੈਨੂੰ ਵੀ ਨਹੀਂ ਪਤਾ, ਮੈਂ ਵੀ
ਅੱਛਾ, ਸੰਗਤ ਨਾਲ ਹੀ ਤੁਸੀਂ?
ਹਾਂਜੀ ਹਾਂਜੀ।
ਠੀਕ ਆ। ਮੈਂ ਤਾਂ ਬਾਈ ਇਹਨਾਂ ਨਾਲ ਸਮਝੀ ਜਾਂਦੇ ਅਸੀਂ ਅਸੀਂ ਵੀ ਲਾਇਆ ਸਾਈਡ ਗਾ ਜਾਂ ਪਹਿਲਾਂ। ਮੈਂ ਕਿਹਾ ਬਾਈ ਤਾਂ ਆਪਣੇ ਨਾਲ ਦੇ ਹੁੰਦਾ ਜਿਵੇਂ, ਫਿਰ ਉਹ ਮੇਰੇ ਨਾਲ ਦਾ ਕਹਿੰਦਾ ਨਹੀਂ, ਇਹ ਬਾਈ ਇਹਨਾਂ ਨਾਲ ਦਾ ਹੋਊਗਾ। ਕਿੱਥੋਂ ਬਾਈ ਤੁਸੀਂ?
ਗੁਜਰਾਤ ਤੋਂ, ਅਹਿਮਦਾਬਾਦ।
ਗੁਜਰਾਤ, ਅਹਿਮਦਾਬਾਦ। ਕੀ ਨਾਂ ਤੁਹਾਡਾ?
ਸਤਵੀਰ ਸਿੰਘ।
ਸਤਵੀਰ ਸਿੰਘ। ਆਪਣਾ ਕੀ ਨਾਂ ਜੀ?
ਮਨਿੰਦਰ ਸਿੰਘ।
ਮਨਿੰਦਰ ਸਿੰਘ।
ਜਗਦੀਪ ਸਿੰਘ।
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇਕੱਠੇ ਹੋ ਸਾਰੇ? ਠੀਕ ਹੈ ਜੀ।
ਸੱਤ ਜਣੇ ਆ ਅਸੀਂ।
ਅੱਛਾ, ਤੁਸੀਂ ਸੱਤ ਜਣੇ ਹੋ। ਹਾਂ, ਟੋਟਲ ਬਾਈ ਇਸ 'ਚ ਤੇਰਾਂ ਚੌਦਾਂ ਜਣੇ ਦੀ ਸਵਾਰੀ ਆ, ਬੈਠ ਜਾਂਦੇ ਹੋ। ਤੇਰਾਂ ਚੌਦਾਂ ਬੰਦੇ ਵਧੀਆ ਆਰਾਮ ਨਾਲ ਬਹਿੰਦੇ ਆ। ਤੇ ਰਾਤ ਇਹਨਾਂ ਨੇ ਕਿਹਾ ਸੀਗਾ ਕਿ ਤੁਹਾਨੂੰ ਗੱਡੀ ਉਸ ਹਿਸਾਬ ਨਾਲ ਦੇਵਾਂਗੇ ਜਿਸ ਹਿਸਾਬ ਨਾਲ ਸੰਗਤ ਹੋਊਗੀ, ਥੋੜੇ ਹੋਣਗੇ ਤਾਂ ਕੋਈ ਬਲੈਰੋ ਗੱਡੀ ਵਗੈਰਾ ਜਾਂ ਦੂਜੀ ਦੇਵਾਂਗੇ ਛੋਟੀ ਗੱਡੀ। ਤਾਂ ਇਹਨਾਂ ਨੇ ਫਿਰ ਆਹ ਟਰੈਵਲ ਟੈਂਪੂ ਦਿੱਤਾ। ਇਹਦਾ ਥੋੜ੍ਹਾ ਜਿਹਾ ਸੌਖਾ ਉੱਠਣਾ ਬਹਿਣਾ ਸੌਖਾ ਹੋ ਜਾਂਦਾ, ਚੜ੍ਹਨਾ ਉਤਰਨਾ ਤੇ ਸਮਾਨ ਸਮੂਨ ਦਾ ਰੱਖਣ ਦਾ ਸੌਖਾ ਹੋ ਜਾਂਦਾ। ਤੇ ਜੀ ਆਪਾਂ ਸਵਾ ਘੰਟੇ ਹੀ ਚੱਲੇ ਸੀ ਉੱਥੇ, ਇਹਨਾਂ ਨੇ ਟਾਈਮ ਨਾਲ ਹੀ ਰੋਕ ਲਈ ਗੱਡੀ ਤੇ ਹਲਕਾ ਹਲਕਾ ਜਿਹਾ ਪੇਟ ਭਰ ਲਿਆ ਆਪਾਂ ਇੱਕ ਵਾਰੀ, ਫਿਰ ਚੱਲਦੇ ਹਾਂ ਅੱਗੇ ਨੂੰ। ਵਾਹਿਗੁਰੂ, ਉਹ ਬੱਦਲਾਂ ਦਾ ਸੋਹਣਾ ਭਾਰੀ ਇਕੱਠ ਆ ਗਿਆ, ਸੰਘਣਾ ਮਾਹੌਲ। ਪਿੱਛੇ ਕੁਝ ਵੀ ਨਹੀਂ ਦਿਖਦਾ ਸੀ, ਇੱਧਰ ਕੋਈ ਪਹਾੜ, ਵਿਊ ਜਮਾ ਬੰਦ ਹੋ ਗਿਆ ਇੱਥੇ ਆ ਕੇ ਇੱਕ ਵਾਰੀ। ਬੈਲੀ ਜਿਹੀ ਖੁੱਲਦੀ ਆ ਥੋੜ੍ਹੀ ਜਿਹੀ। ਸ਼੍ਰੀਨਗਰ ਪਹੁੰਚੇ ਆ। ਆ ਇਹ ਸ਼੍ਰੀਨਗਰ ਹੈਗਾ ਬਾਈ ਉੱਤਰਾਖੰਡ ਵਾਲਾ। ਦੋ ਸ਼੍ਰੀਨਗਰ ਨੇਗੇ, ਦੂਜਾ ਆਪਣਾ ਹੈਗਾ ਜੰਮੂ ਕਸ਼ਮੀਰ। ਤੇ ਹੁਣ ਤੱਕ ਦਾ ਸੋਹਣਾ ਸਫ਼ਰ ਗੁਜ਼ਰੀ ਜਾਂਦਾ ਸਾਰਾ, ਦੋ ਸੌ ਅੱਸੀ ਪਚਾਸੀ ਕਿਲੋਮੀਟਰ ਦਾ ਇਹ ਸਫ਼ਰ। ਜੇ ਆਪਾਂ ਸੁਨੇਹਾ ਤੁਰ ਕੇ ਕਰਦੇ ਹਾਂ, ਮਤਲਬ ਸੁਨੇਹਾ ਚੱਲਦਾ ਬੰਦਾ ਰਿਸ਼ੀਕੇਸ਼ ਤੋਂ ਪੰਜ ਛੇ ਵਜੇ, ਤਾਂ ਫਿਰ ਟ੍ਰੈਫਿਕ ਜਾਮ ਤੋਂ ਬਿਨਾਂ ਸੋਹਣਾ ਲੰਘ ਜਾਂਦਾ ਬੰਦਾ ਪਹਿਲਾਂ ਹੀ ਟਾਈਮ ਸਿਰ। ਅਤੇ ਜੇ ਉੱਥੋਂ ਲੇਟ ਚੱਲਦੇ ਹਾਂ ਤਾਂ ਟ੍ਰੈਫਿਕ ਜਾਮ ਰਾਹ 'ਚ ਦੇਖਣ ਨੂੰ ਕੋਈ ਮਿਲ ਸਕਦਾ, ਜਿੱਥੇ ਘੰਟਿਆਂ ਦੇ ਹਿਸਾਬ ਨਾਲ ਵੀ ਟ੍ਰੈਫਿਕ ਕਹਿੰਦੇ ਕਈ ਵਾਰੀ ਜਮ੍ਹਾਂ ਹੋ ਜਾਂਦੀ ਹੈ ਜੀ। ਠੀਕ ਚੱਲ ਰਿਹਾ ਸਫ਼ਰ?
ਵਧੀਆ ਚੱਲ ਰਿਹਾ ਹਜੇ ਤੱਕ ਤਾਂ।
ਹਾਂ, ਹਾਲੇ ਤੱਕ ਸਾਰਿਆਂ ਦਾ ਸਫ਼ਰ ਬਈ ਸੋਹਣਾ ਗੁਜ਼ਰ ਰਿਹਾ ਹੈਗਾ, ਸਾਰੇ ਸ਼ਾਂਤੀ 'ਚ ਨੇਗੇ। ਠੀਕ ਹੈ, ਸ਼ਾਂਤੀ 'ਚ ਆ ਸਾਰੇ, ਕਿਉਂਕਿ ਹਾਲੇ ਘੱਟ ਖਾਧਾ ਸਾਰਿਆਂ ਨੇ, ਉੱਥੇ ਵੀ ਥੋੜ੍ਹਾ ਥੋੜ੍ਹਾ ਖਾ ਕੇ ਆਏ ਨੇ। ਅੱਜ ਦਾ ਇਹ ਸਫ਼ਰ ਸਾਰਾ ਆਪਣਾ ਗੰਗਾ ਨਦੀ ਦੇ ਨਾਲ ਨਾਲ ਹੋਣਾ, ਰੋਡ ਐਨ ਐਚ ਅਠਵੰਜਾ ਤੇ, ਤੇ ਇਹੀ ਰੋਡ ਅੱਗੇ ਬਦਰੀਨਾਥ ਕੇਦਾਰਨਾਥ ਨੂੰ ਜਾਂਦਾ ਹੈ।
ਜਾਮ ਲੱਗਣੇ ਸ਼ੁਰੂ ਹੋ ਗਿਆ ਨਾ। ਸਮਾਂ ਕਿੰਨਾ ਹੋ ਗਿਆ ਸੰਦੀਪ? ਸਮਾਂ ਹਾਂ ਦਸ ਵੱਜ ਗਏ।
ਹਾਂ, ਵੱਜ ਗਏ ਬਸ, ਸਵਾ ਦਸ ਹੋ ਗਏ।
ਵਾਹਿਗੁਰੂ, ਸਵਾ ਦਸ
ਜਾਂ ਨਹੀਂ ਤਾਂ
ਕੀ ਹੈ?
ਸਾਧਨ ਮੁੱਦਾ ਗਿਆ।
ਹਾਂ, ਸਮਾਂ ਹੋਇਆ ਸਵਾ ਦਸ ਵਜੇ ਦਾ। ਛੋਟੇ ਮੋਟੇ ਜਾਮ ਲੱਗਣੇ ਸ਼ੁਰੂ ਹੋ ਗਏ। ਰਾਤ ਕਿਤੇ ਭੀੜਾ ਹੁੰਦਾ। ਵਾਹਿਗੁਰੂ। ਆਹ ਤੇ ਭਾਈ ਪੁਲ ਹੋਰੇ ਢਹਿ ਢੇਰੀ ਹੋਏ ਪਏ ਨੇ ਕਿ ਬਣੇ ਬਣਾਏ। ਇਹਦਾ ਨਵਾਂ ਹੀ ਬਣਿਆ ਲੱਗਦਾ ਹਨਾ, ਟੁੱਟ ਕਿਵੇਂ ਗਿਆ?
ਹਾਂ, कुदरत की मेहर है, परमात्मा जो चाहे वो कर सकता है।
ਹਾਂਜੀ ਹਾਂਜੀ, ਇਹ ਤਾਂ ਹੈ,
बंदा सोचेगा मेरे को ये करने का, परमात्मा कहेगा नहीं, जो मैं चाहूंगा वो होगा।
ਸਹੀ ਗੱਲ ਹੈ।
आने वाले समय में आएगी।
ਜਗ੍ਹਾ ਜਗ੍ਹਾ ਤੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਇਹਨਾਂ ਪਹਾੜਾਂ 'ਚ। ਉਹ ਸਾਹਮਣੇ ਦੇਖਦੇ ਹੋਏ ਆਹ ਸੁਰੰਗ ਆ ਵੀ ਗੱਡੀਆਂ ਦੀ ਆਵਾਜਾਈ ਵਾਸਤੇ ਬਣੀ ਜਾਂਦੀ ਹੈ ਨਵੀਂ। ਤੇ ਇੱਕ ਹੋਰ ਪਿੱਛੇ ਸੁਰੰਗ ਦੇਖ ਕੇ ਆਏ ਸੀ, ਉਹ ਸੁਰੰਗ ਸੀਗੀ ਰੇਲ ਗੱਡੀ ਵਾਸਤੇ ਤੇ ਆਵਾਜਾਈ ਵਾਲੇ ਰੋਜ਼ਮੱਰਾ ਦੀ ਜ਼ਿੰਦਗੀ ਵਾਲੇ ਵਾਹਨ ਇੱਥੋਂ ਦੀ ਆਇਆ ਕਰਨਗੇ। ਇਹ ਨਿਕਲਦੀ ਆ ਉਹ ਪਿੱਛੋਂ ਨਾ ਭੁੱਲ ਕੇ ਜਗ੍ਹਾ ਦਾ, ਇੱਥੇ ਰੁੱਦਰ ਪ੍ਰਯਾਗ ਤੱਕ ਆਊਗੀ ਇਹ ਆਉਣ ਵਾਲੇ ਸਮੇਂ 'ਚ। ਹਾਂ, ਗੁਰਦੁਆਰਾ ਲੰਗਰ ਦਮਦਮਾ ਸਾਹਿਬ, ਗੋਬਿੰਦ ਨਗਰ, ਨਗਰਾਸੂ, ਉੱਤਰਾਖੰਡ। ਹਾਂ, ਸਮਾਂ ਹੋਇਆ ਇਸ ਵਕਤ ਗਿਆਰਾਂ ਵੱਜ ਕੇ ਪੱਚੀ ਮਿੰਟਾਂ ਦਾ। ਸਤਨਾਮ ਵਾਹਿਗੁਰੂ। ਤੇ ਲਗਾਤਾਰ ਬਾਟਾਂ ਵੱਢਦੇ ਤੁਰੇ ਜਾਂਦੇ ਹੈਗੇ ਟਰੈਵਲਰ ਟੈਂਪੂ ਤੇ, ਤੇ ਸੋਹਣਾ ਸਫ਼ਰ ਨਿਬੜੀ ਜਾਂਦਾ। ਤੇ ਦੇਵ ਪ੍ਰਯਾਗ ਇੱਥੋਂ ਅੱਸੀ ਕਿਲੋਮੀਟਰ ਅੱਗੇ ਪਿਆ, ਜਿੱਥੇ ਦੋ ਦਰਿਆ ਮਿਲ ਕੇ ਆਪਣੇ ਗੰਗਾ ਨਦੀ ਬਣਦੀ ਆ। ਉਹ ਵੀ ਜਾ ਕੇ ਦੇਖਾਂਗੇ, ਉੱਥੇ ਵੀ ਵਿਊ ਪੁਆਇੰਟ ਬਣਿਆ ਹੋਇਆ, ਸੋਹਣਾ ਹੀ ਜਗ੍ਹਾ ਹੈਗੀ ਉਹ ਵੀ। ਤੇ ਫਿਲਹਾਲ ਬਾਬਾ ਜੀ ਦਰਸ਼ਨ ਕਰਦੇ ਆ ਤੇ ਲੰਗਰ ਪਾਣੀ ਛਕਦੇ ਆ। ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪ੍ਰਸ਼ਾਦ ਹੋਰ ਛਕਣਾ?
ਬਸ ਛਕ ਲੈ ਮੈਂ।
ਬਾਬਾ ਜੀ ਨੇ ਖੁੱਲੇ ਸੁਭਾਅ ਨਾਲ, ਖੁੱਲੇ ਹੱਥ ਨਾਲ ਬਾਬੇ ਕਹਿੰਦੇ ਆਉਣ ਦੇ, ਮੈਂ ਕਿਹਾ ਆਉਣ ਦੇ ਜੀ। ਵਾਹਿਗੁਰੂ ਵਾਹਿਗੁਰੂ ਜੀ। ਪ੍ਰਸ਼ਾਦਾ ਪਾਣੀ ਛਕ ਲਿਆ, ਬਾਬਾ ਜੀ ਦੇ ਦਰਸ਼ਨ ਕਰ ਲਏ। ਲੰਗਰ ਦਮਦਮਾ ਸਾਹਿਬ ਗੁਰਦੁਆਰਾ ਨਗਰਾਸੂ। ਇੱਥੇ ਰਹਿਣ ਦਾ ਵੀ ਪ੍ਰਬੰਧ ਆ, ਕਈ ਵੀਰ ਕੋਈ ਪਿੱਛੇ ਨਹੀਂ ਰਹਿੰਦਾ ਤਾਂ ਆਉਂਦਾ ਜਾਂਦਾ, ਇੱਥੇ ਵੀ ਰਹਿ ਸਕਦਾ ਇਸ ਗੁਰੂ ਘਰ ਵਿਖੇ। ਤੇ ਨਵੇਂ ਦਰਬਾਰ ਸਾਹਿਬ ਬਣਨੇ ਨੇ, ਬਾਬਾ ਜੀ ਅਨਾਉਂਸਮੈਂਟ ਕਰ ਰਹੇ ਸੀਗੇ ਥੋੜਾ ਸਮਾਂ ਪਹਿਲਾਂ ਕਿ ਭਾਈ ਨੌ ਲੱਖ ਨੌ ਕਰੋੜ ਬਿਆਲੀ ਲੱਖ ਦਾ ਐਸਟੀਮੇਟ ਬਣਿਆਗਾ। ਤੇ ਆਉਂਦੀ ਜਾਂਦੀ ਸੰਗਤ ਨੂੰ ਬੇਨਤੀ ਆ ਕਿ ਸੇਵਾ 'ਚ ਹਿੱਸਾ ਜ਼ਰੂਰ ਪਾ ਕੇ ਜਾਇਆ ਕਰੋ ਇਸ ਗੁਰੂ ਘਰ 'ਚ। ਤੇ ਫਿਲਹਾਲ ਆਪਣੇ ਨਾਲ ਦੇ ਚਲੇ ਗਏ ਸਾਰੇ ਬੂਟ ਪਾ ਕੇ। ਚੱਲੀਏ, ਬੋਤਲ ਭਰ ਲਈਏ ਪਾਣੀ ਦੀ ਯਾਰ। ਹਾਂ ਆ ਗਏ ਸੀਗੇ ਆਪਾਂ। ਚਲੋ ਜੀ ਵਾਹਿਗੁਰੂ ਜੀ।
मैं इधर बैठूंगा आगे।
ਅੱਛਾ ਅੱਗੇ ਬੈਠੋਗੇ, ਠੀਕ ਹੈ ਜੀ।
ਤੁਹਾਨੂੰ ਬੈਠਣਾ ਹੈ ਕਿ
ਹਾਂਜੀ ਨਹੀਂ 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 ਇਹਨਾਂ ਨੂੰ ਬੈਠਣ ਦਿਓ, ਕੋਈ ਚੱਕਰ ਨਹੀਂ।
ਪਿੱਛੇ ਜਾਵਾਂ ਫਿਰ ਯਾਰ।
ਨਾ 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 ਪਿੱਛੇ ਬਹਿਣਾ ਵੈਸੇ ਜੋ ਕੋਈ ਚੱਕਰ ਨਹੀਂ, ਫੇਰ ਬਹਿ ਜਾਂਗੇ ਅੱਗੇ। ਮਿਹਰਬਾਨੀ ਜੀ।
ਆਣ ਦੋ ਬਾਬਾ, ਆਣ ਦੋ ਪਹਿਲਾਂ ਉਹਨਾਂ ਨੂੰ। ਤੁਸੀਂ ਪਿੱਛੇ ਬਾਹਰ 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 ਜਾਓ ਤੁਸੀਂ।
अरे भाई आने तो देना यार, तो आने तो दे भाई।
अरे इधर ही बैठेंगे वो लोग।
ਉਧਰ ਖੁੰਝੇ 'ਚ। ਹਾਂਜੀ ਕੋਈ ਚੱਕਰ ਨਹੀਂ ਜੀ। ਵਾਹਿਗੁਰੂ ਆ ਬੈਗ ਚੱਕ ਲਈ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
हाँ ये देखो,
ਕੱਚਾ ਰਸਤਾ ਹੈ, ਕੱਚਾ
कच्चा कच्चा रास्ता पूरा पहाड़, लैंडस्लाइड लैंडस्लाइड हुआ है ना।
ਪਹਾੜ ਹਾਂ ਪਹਾੜ ਢਲੇ, ਲੈਂਡਸਲਾਈਡ।
सब देखो डुबा दिया, डुबा देते हैं।
ਸਮਾਂ ਹੋਇਆ ਇਸ ਵਕਤ ਸਾਢੇ ਤਿੰਨ ਵਜੇ ਦਾ। ਜਗ੍ਹਾ ਜਗ੍ਹਾ ਤੇ ਟ੍ਰੈਫਿਕ ਪੈਣ ਲੱਗ ਪਈ ਆ ਤੇ ਕਈ ਜਗ੍ਹਾ ਤੇ ਕੋਈ ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ, ਉਹਦਾ ਤਾਂ ਕਰਕੇ ਰੋਕ ਦਿੰਦੇ ਹੁੰਦੇ ਆ। ਤੇ ਉਹ ਉੱਪਰ ਵੀ ਲਟੋਪਿੰਗ ਹੋਈ ਜਾਂਦੇ ਆ ਨੌਜਵਾਨ, ਰੱਸੀਆਂ ਜਿਹੀਆਂ ਬਗਲ ਰੱਖੀਆਂ ਹੁੰਦਾ। ਦੇਖੀ ਵੀਰਾ ਓਏ ਤਿਲਕਦਾ ਜਿਹਾ ਫਿਰਦਾਗਾ। ਉਹ ਕਰੀ ਜਾਂਦੇ ਕੋਈ ਸਿਕਿਉਰਿਟੀ ਵਾਲਾ ਕੰਮ।
ਓ ਵਾਹਿਗੁਰੂ, ਕਿਵੇਂ ਨੌਜਵਾਨ ਫਿੱਟ ਆ ਪੂਰਾ?
ਜੱਟਾ ਕੰਮ
ਠੀਕ ਹੈ। ਹਾਂ, ਫੇਰ ਲੱਗੂਗਾ ਜਾਮ ਹੁਣ। ਨਾਲ ਨਾਲ ਉਹਦੇ 'ਚ ਹਵਾ ਭਰੀ ਜਾਂਦੇ।
ਟਾਇਰਾਂ 'ਚ
ਹਾਂ, ਰੇਸ ਜੀ ਨਹੀਂ ਵਧੀ ਘਟੀ ਜਾਂਦੀ। ਪਹਿਲਾਂ ਮੈਨੂੰ ਇਹ ਸੀਗਾ ਕਿਤੇ ਉਹ ਪ- ਪੰਪ ਨੂੰ ਹਵਾ ਦਿੰਦੇ ਆ, ਡੀਜ਼ਲ ਵੱਧ ਘੱਟ ਹੁੰਦਾ ਹੁੰਦਾ ਜਿਵੇਂ।
ਥੱਲੇ ਚੱਲੀ ਜਾਂਦੀ ਥੱਲੇ
ਆ ਘੁੰਮਣ ਆਏ ਮਿੱਤਰ ਪਿਆਰੇ, ਜਿੱਥੇ ਵੀ ਆ ਮਿਲਦਾ ਥਾਂ ਉੱਥੇ ਫੋਟੋ ਸ਼ੂਟ ਤੇ ਹੋ ਜਾਂਦੇ ਆ। ਇੱਧਰ ਉਹ ਸਾਹਮਣੇ ਲਟੋਪਿੰਗ ਹੋਏ ਪਏ ਆ ਤੇ ਆਪਣੇ ਵਾਲੇ ਹਜੇ ਉੱਤਰ ਹੀ ਸੀਗੇ ਕਿ ਉਹਦੀ ਦੁਬਾਰੇ ਕਹਿੰਦਾ ਬਈ ਚਲੋ ਚਲੋ ਬੈਠੋ ਬਈ। ਆ ਬਹਿ ਗਏ, ਬਹਿ ਗਏ ਬਈ, ਬਹਿ ਗਏ।
यार उतरना नहीं था, जाम लगेगा यो।
ਜਾਮ ਲੱਗੇਗਾ, ਚਲੋ।
ਭਗਦੜ ਮਚ ਗਈ।
ਵਾਹਿਗੁਰੂ, ਕੋਈ ਨਾ, ਆਪ ਕਮੈਂਟਰੀ ਕਰ ਦਿਓ। ਲਓ ਵੀ ਲੈਂਡ ਸਲੈਂਡ ਦੇ ਵਿੱਚ ਅ, ਘਰ ਵੀ ਢਹਿ ਪਿਆ ਵਿਚਾਰਾ, ਉਹ ਪਰਲੇ ਪਾਸੇ ਲੌਂਕ ਗਿਆ ਸਾਰੇ ਹੀ ਘਰ ਪਹਾੜ ਦੀ ਕੰਨੀ ਤੇ। ਤੇ ਜੋਸ਼ੀ ਮੱਠ ਤੋਂ ਅੱਗੇ ਆ ਕੇ ਰਸਤਾ ਥੋੜਾ ਜਿਹਾ ਹੋਰ ਜ਼ਿਆਦਾ ਖਰਾਬ ਹੋ ਜਾਂਦਾ ਤੇ ਉੱਤੋਂ ਜਿਹੜੇ ਸ਼ਰਧਾਲੂ ਉਧਰੋਂ ਹੇਮਕੁੰਟ ਸਾਹਿਬ ਤੋਂ ਵਾਪਸ ਮੁੜਨ ਲੱਗ ਜਾਂਦੇ ਆ ਤੇ ਉਹਨਾਂ ਦਾ ਟ੍ਰੈਫਿਕ ਜਮ੍ਹਾਂ ਹੋਣ ਲੱਗ ਜਾਂਦਾ। ਪਹਿਲਾਂ ਇੱਕ ਪਾਸੇ ਟਪਾਉਂਦੇ ਆ, ਫਿਰ ਦੂਜੇ ਪਾਸੇ ਵਾਲੇ ਟੱਪਦੇ ਹੈਗੇ ਤੇ ਐਂ ਕਰਕੇ ਵੀ ਤਾਂ ਕਰਕੇ ਸੁਨੇਹਾ ਚੱਲੇ ਦਾ ਫਾਇਦਾ ਹੋ ਜਾਂਦਾ ਗਾ ਵੀ ਟਾਈਮ ਸਿਰ ਬੰਦਾ ਵੇਲੇ ਸਿਰ ਪਹੁੰਚ ਜਾਂਦਾ। ਹੁਣ ਸਾਨੂੰ ਸਮਾਂ ਅ, ਲੱਗ ਜੂ ਹਜੇ ਦੋ ਢਾਈ ਘੰਟੇ, ਲਗਭਗ ਛੇ ਛੇ ਵਜੇ ਦੇ ਨੇੜੇ ਪਹੁੰਚਾਂਗੇ। ਹੈ ਸੰਦੀਪ, ਛੇ ਵੱਜ ਜਾਣਗੇ?
ਹਾਂ, ਕੱਲ ਹੀ ਦੱਸਿਆ ਸੀ ਮੈਂ ਮੈਂ ਲੱਗਣਾ ਗਿਆਰਾਂ ਘੰਟੇ।
ਠੀਕ ਹੈ, ਤੂੰ ਤਾਂ ਬੰਦਾ ਹੀ ਅੰਤਰਜਾਮੀ ਹੈ ਯਾਰ।
ਹਾਂ, ਗੱਭਰੂ ਦਾ ਤਜਰਬਾ ਬਹੁਤ ਆ।
ਹਾਂ, ਬਾਕੀ ਉਹ ਬਾਈ ਗੁਜਰਾਤ ਵਾਲੇ, ਉਹਨਾਂ ਨਾਲ ਗੱਲੀ ਬਾਤੀ ਭਿੜੇ ਹੋਏ ਆ ਅਸੀਂ, ਚੰਗੇ ਆ ਬੰਦੇ। ਖੈਰ ਆ ਹੌਲੀ ਹੌਲੀ ਬੁੱਕਲ ਜੀ ਖੁੱਲ ਜਾਂਦੀ ਆ ਸੰਗ ਜੀ। ਉਹ ਸ਼ੁਰੂ ਸ਼ੁਰੂ ਚ ਹੁੰਦਾ ਕੇਰਾਂ ਕੇਰਾਂ ਸਾਰੇ ਚੁੱਪ ਕਰਕੇ ਬਹਿੰਦੇ ਆ, ਜਿਵੇਂ ਜਿਵੇਂ ਘੁਲੀ ਮਿਲੀ ਜਾਣਗੇ, ਦਿਲ ਮਿਲੀ ਜਾਣਗੇ, ਗੱਲਾਂ ਬਾਤਾਂ ਹੋਰ ਖੁੱਲੀ ਜਾਂਦੀਆਂ ਅੱਗੇ। ਤੇ ਜੀ ਲੱਗਿਆ ਹੋਇਆ।
ਪੰਜ ਵਜੇ ਦਾ ਸਮਾਂ ਹੋ ਗਿਆ ਤੇ ਕਣੀਆਂ ਸ਼ੁਰੂ ਹੋ ਗਈਆਂ। ਪਹਾੜਾਂ 'ਚ ਇਹ ਗੱਲ ਨਾਰਮਲ ਹੁੰਦੀ ਹੈ ਕਿ ਭਾਈ ਦੁਪਹਿਰ ਬਾਅਦ ਮੌਸਮ ਖਰਾਬ ਹੋ ਹੀ ਜਾਂਦਾ। ਹਾਂ, ਦੋ ਤਿੰਨ ਵਜੇ ਕਣੀਆਂ ਵਾਲਾ ਮਾਹੌਲ ਜਿਹਾ ਬਣ ਜਾਂਦਾ ਤੇ ਦਿਨ ਤਾਂ ਹਲੇ ਬਹੁਤ ਕੜਾ, ਪਰ ਪਹਾੜਾਂ ਉੱਲੇ ਨੇ ਭਾਈ ਸਾਹਿਬ ਸੂਰਜ ਹੋਰੇ ਦਿਖਾਈ ਨਹੀਂ ਦੇ ਰਹੇ ਤੇ ਅੱਧੇ ਪੌਣੇ ਘੰਟੇ ਦਾ ਰਾਹ ਆਪਣਾ ਹਲੇ ਹੋਰ ਬਾਕੀ ਆ ਤੇ ਥੋੜੀ ਥੋੜੀ ਠੰਡ ਲੱਗਣੀ ਸ਼ੁਰੂ ਹੋ ਚੁੱਕੀ ਆ।
ਸ੍ਰੀ ਅਕਾਲ, ਕਾਲੀ ਅਕਾਲ।
ਵਾਹਿਗੁਰੂ ਜੀ। ਹਾਂ, ਸਮਾਂ ਹੋਇਆ ਸਾਢੇ ਪੰਜ ਵਜੇ ਦਾ ਤੇ ਨੌਜਵਾਨ ਗਿਆਰਾਂ ਸਵਾ ਗਿਆਰਾਂ ਘੰਟਿਆਂ ਦਾ ਰਸਤਾ ਤੈਅ ਕਰਕੇ ਪਹੁੰਚ ਚੁੱਕੇ ਨੇ ਗੋਬਿੰਦ ਘਾਟ। ਕਿਵੇਂ ਰਿਹਾ ਜੀ ਸਫ਼ਰ?
ਸਫ਼ਰ ਬਹੁਤ ਵਧੀਆ ਰਿਹਾ ਬਈ।
ਬਾਬੇ ਦੀ ਮਿਹਰ ਹੋ ਗਈ।
ਚਲੋ ਮਿਹਰ ਹੀ ਚਾਹੀਦੀ ਹੈ ਜੀ। ਚਲੋ ਚੱਕੋ ਕਰਾ।
ਹੋਰ ਤੁਹਾਡੀ ਵੀ।
ਹਾਂ, ਨਹੀਂ ਨਹੀਂ, ਵਾਹਿਗੁਰੂ ਦੀ ਮਿਹਰ ਚਾਹੀਦੀ ਜੀ। ਵਾਹਿਗੁਰੂ ਜੀ। ਠੰਡ ਤਾਂ ਨਹੀਂ ਲੱਗਦੀ ਵਾਲੀ ਹੈ? ਥੋੜੀ ਥੋੜੀ ਲੱਗ ਰਹੀ ਹੈ। ਉੱਪਰ ਦੇਖ ਨਜ਼ਾਰਾ ਉੱਤੇ ਓਏ। ਇਸ ਵਕਤ ਜਿਹੜਾ ਤਾਪਮਾਨ ਹੈਗਾ ਸੋਲਾਂ ਡਿਗਰੀ। ਹਾਂਜੀ ਹਾਂਜੀ, ਹੈਲੋ, ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਸਾਰੇ ਬਹੁਤ ਵਧੀਆ ਬੰਦੇ ਨੇ ਤੇ ਵਧੀਆ ਸਾਥ ਮਿਲਿਆ ਆਪਾਂ ਨੂੰ, ਵਧੀਆ ਹੱਸਦੇ ਖੇਡਦੇ ਆਏ, ਸਾਰੇ ਰਾਜੀ ਖੁਸ਼ੀ ਪਹੁੰਚੇ ਇੱਥੇ। ਤੇ ਸੋਲਾਂ ਡਿਗਰੀ ਤਾਪਮਾਨ ਆ ਤੇ ਉਚਾਈ ਜਿਹੜੀ ਸਮੁੰਦਰ ਤਲ ਤੋਂ ਇੱਥੇ ਹੈਗੀ ਆ ਸਤਾਰਾਂ ਸੌ ਤੇ ਸੱਤਰ ਮੀਟਰ, ਅਠਵੰਜਾ ਸੌ ਫੁੱਟ ਉੱਚੇ ਆਪਾਂ ਇਸ ਵਕਤ ਇੱਥੇ ਹੈਗੇ ਆਂਗੇ। ਤੇ ਠੰਡ ਤਿੱਖੀ ਆ, ਹਵਾ ਵਿੱਚ ਦੀ ਲੰਘ ਰਹੀ ਹੈਗੀ, ਤੇਜ਼ ਹਵਾ। ਤੇ ਸਤਿ ਸ੍ਰੀ ਅਕਾਲ ਬਾਪੂ ਜੀ, ਠੀਕ ਠਾਕ ਪਹੁੰਚੇ ਚੜ੍ਹਦੀ ਕਲਾ 'ਚ?
ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ।
ਠੀਕ ਹੈ, ਤੁਹਾਨੂੰ ਦੇਖ ਕੇ ਬਸ ਅਸੀਂ ਹੋਰ ਚੜ੍ਹਦੀ ਕਲਾ 'ਚ ਹੋ ਜਾਂਦੇ ਹੈਗੇ। ਵਾਹਿਗੁਰੂ ਜੀ। ਚਲੋ ਜੀ,
ਇਹ ਭੈਣੇ ਆ ਗਈ ਮੇਰੀ,
ਹਾਂਜੀ,
ਇਹ ਆਪਣੀ ਅੰਮ੍ਰਿਤਧਾਰੀ ਸਿੰਘਣੀ ਹੈ।
ਤੇ ਚਲੋ ਵਾਹਿਗੁਰੂ ਜੀ। ਤਿੰਨ ਸੌ ਸੱਠ ਡਿਗਰੀ ਘੁੰਮ ਕੇ ਦੇਖੀਏ ਤਾਂ ਚਾਰ ਚੁਫੇਰੇ ਦਾ ਇਹੋ ਜਿਹਾ ਨਜ਼ਾਰਾ ਹੈਗਾ। ਹਾਂਜੀ,
ये पुल से ऊपर चलना है हेमकुंड साहिब के लिए।
ਜੈ ਹੇਮਕੁੰਟ
ਅੱਛਾ, ਹੇਮਕੁੰਟ ਸਾਹਿਬ ਦੇ ਲਈ ਠੀਕ ਹੈ, ਇਧਰੋਂ ਉੱਪਰ ਜਾਣਾ ਹੈਗਾ। ਠੀਕ ਹੈ ਜੀ, ਜੀ ਆਇਆਂ ਨੂੰ ਜੀ।
ਵਾਹਿਗੁਰੂ ਜੀ। ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ, ਗੋਬਿੰਦ ਘਾਟ। ਹਾਂ, ਨੈਟਵਰਕ ਦੀ ਗੱਲ ਕਰੀਏ ਤਾਂ ਸਾਰੇ ਰਸਤੇ 'ਚ ਨੈਟਵਰਕ ਜੀਓ ਦਾ ਫੁੱਲ ਸੀ, ਏਅਰਟੈਲ ਦਾ ਨੈਟਵਰਕ ਗਾਇਬ ਸੀ। ਇੱਕ ਤੇ ਇੱਕ ਦੋ ਥਾਵਾਂ ਤੇ ਟੁੱਟਵਾਂ ਡੰਡਾ ਏਅਰਟੈਲ ਦਾ ਆਇਆ ਸੀ। ਇੱਥੇ ਏਅਰਟੈਲ ਦਾ ਨੈਟਵਰਕ ਫੁੱਲ ਆ ਹੁਣ, ਨਾਲ ਹੀ ਜੀਓ ਦਾ। ਤੇ ਛੋਟੀ ਜਿਹੀ ਜਾਣਕਾਰੀ ਸਾਂਝੀ ਕਰਤੀ, ਕਈ ਵਾਰੀ ਵੀਰ ਨੂੰ ਕਿਸੇ ਨੂੰ ਜ਼ਿਆਦਾ ਜ਼ਰੂਰੀ ਹੁੰਦਾ ਨੈਟਵਰਕ ਕਿ ਰਾਹ 'ਚ ਕੋਈ ਕੰਮ ਕਰ ਕਿਸੇ ਦਾ ਇਹੋ ਜਿਹਾ ਬਿਜ਼ਨਸ ਟਾਈਪ ਗੱਲਬਾਤ ਹੁੰਦੀ ਆ, ਤਾਂ ਕਰਕੇ। ਤੇ ਆਪਣੀ ਸਾਰੀ ਸੰਗਤ ਮੂਹਰੇ ਪਹੁੰਚ ਚੁੱਕੀ ਹੈ। ਵਾਹਿਗੁਰੂ ਜੀ। ਉਹ ਰੱਖ ਦੇ ਵਿੱਚ ਹੀ ਬਣੀ ਰਹਿੰਦਾ ਪਿੰਡਾ। ਉਹ ਵਾਹਿਗੁਰੂ ਜੀ। ਹਾਲ ਨੰਬਰ ਦੋ ਸੌ ਦਸ ਹੈ, ਸਰਾਣਾ ਹੀ ਬਣਾ ਲਿਆ।
ਸਰਾਣਾ ਵੀ ਲਾ ਲਿਆ।
ਹਾਂ, ਮੈਂ ਵੀ ਕਰ ਲਿਆ ਪ੍ਰੋਗਰਾਮ ਸੈੱਟ ਫਿਰ।
ਸਰਾਣਾ ਦੇ ਵਾਲਾ ਕੰਮ ਹੈਗਾ।
ਹੈਂ, ਹਾਂ, ਮੈਂ ਨਹੀਂ, ਦੋ ਕੰਬਲ ਹੈਗੇ ਸਰਾਣੇ ਲਾ ਲਏ।
ਇਹਦੇ ਨਾਲ ਦਾ ਪਿਆ ਉਹ।
ਕਿਹਦੇ ਨਾਲ ਦਾ?
ਇਹਦੇ ਵਾਂਗੂ ਹੀ ਬੜਾ।
ਬਸ ਉਹ ਕੰਬਲ ਹੈਗੇ ਆ ਦੋ, ਸੈਟਿੰਗ ਕਰ ਲਈ ਆ, ਰੁਕੇ ਆ।
ਆ ਕੀ ਚੀਜ਼ ਕੰਬਲੀ ਹੈ ਨਾ, ਇਹਦੇ ਨਾਲ ਆਊਗੀ ਵੈਸੇ।
ਹੈਂ, ਕੰਬਲੀ ਜੇ ਪੋਲੀ ਆ ਇਹ।
ਦੇਖ ਲੈ।
ਠੀਕ ਹੈ, ਕੋਈ ਗੱਲ ਨਹੀਂ। ਸਮਾਂ ਛੇ ਵੱਜ ਕੇ ਪੰਜ ਮਿੰਟਾਂ ਦਾ ਹੋ ਗਿਆ ਬਈ। ਤੇ ਇੱਥੇ ਹਾਲ ਲੈ ਲਿਆ ਆਪਾਂ, ਹਾਲ ਦੀ ਪਰਚੀ ਕਟਾ ਲਈ ਆ ਇਹ ਜਿਹੜੀ ਕਿ ਬਿਲਕੁਲ ਫ੍ਰੀ ਆ। ਕਮਰਾ ਲੈਣਾ ਤੁਸੀਂ ਇੱਕ ਹਜ਼ਾਰ ਰੁਪਈਏ 'ਚ। ਤੇ ਕੰਬਲਾਂ ਕੁੰਬਲਾਂ ਦਾ ਸਾਰਾ ਪ੍ਰਬੰਧ ਇੱਥੇ ਨਾਲ ਪਿਆ ਸੀ। ਬੈਗ ਧਰ ਲਏ, ਮੱਲ ਲਿਆ ਆਪਦੇ ਟਿਕਾਣੇ ਆ ਕੇ। ਤੇ ਉੱਪਰ ਥੱਲੇ ਹੋਸਟਲ ਵਾਂਗੂ ਡਬਲ ਡਬਲ ਬਣਿਆ ਹੋਇਆ ਇੱਥੇ ਬੈੱਡ ਆ, ਸਿੰਗਲ ਜਿਹਾ। ਬੈਗ ਤੇਰੇ ਵਾਲੀ ਬੈਗ ਆ।
ਹੂੰ।
ਠੀਕ ਹੈ, ਚਲੋ ਹੁਣ ਬਾਬਾ ਜੀ ਦੇ ਦਰਸ਼ਨ ਕਰ ਲਈਏ ਨੇ, ਪ੍ਰਸ਼ਾਦਾ ਪਾਣੀ ਛਕ ਲਈਏ। ਉੱਤੇ ਲੈਣ ਵਾਲਾ ਕੰਬਲ ਤੇਰਾ ਇਹ?
ਨਾ, ਮੈਂ ਦੋ ਰੱਖਣਾ ਕੋਲੇ, ਕਈ ਵਾਰ ਰਾਤ ਨੂੰ ਠੰਡ ਠੰਡ ਵੱਧ ਲੱਗਣ ਲੱਗ।
ਨਹੀਂ ਨਹੀਂ, ਉਹ ਰੱਖ ਲਾਊਂ, ਇੱਥੇ ਬੰਦੇ ਵੱਧ ਹੋਣਗੇ, ਇਹ ਤਾਂ ਨਹੀਂ ਲੱਗਣੀ ਠੰਡ।
ਨਾ, ਉਹ ਤਾਂ ਦੋ ਕੰਬਲ ਵਾਧੂ ਹਰ।
ਤੇ ਸੰਗਤ ਭਾਈ ਕਾਫੀ ਹੁਮ ਹੁਮਾ ਕੇ ਪਹੁੰਚੀ ਹੋਈ ਹੈ ਤੇ ਤੜਕੇ ਹੋ ਸਕਦਾ ਕਾਫੀ ਭੀੜ ਹੋਵੇ ਟ੍ਰੇਲ ਤੇ, ਟਰੈਕ ਤੇ ਤੇ ਯਾਤਰਾ ਦੇ ਰਸਤੇ ਤੇ। ਆ ਜਾ। ਵਾਹਿਗੁਰੂ ਜੀ।
ਨਾ ਮੈਂ ਧਿਆਨ ਚਿਤ ਲਾਇਆ, ਬਿਨ ਬੈਰਾਗ ਨਾ ਛੂਟਸ ਮਾਇਆ।
ਸਮਾਂ ਹੋਇਆ ਇਸ ਵਕਤ ਸਾਢੇ ਛੇ ਹੋ ਗਏ ਸੰਦੀਪ,
ਹਾਂ, ਛੇ ਛੇ ਹੋ ਗਏ।
ਸਾਢੇ ਛੇ ਵਜੇ ਦਾ ਸਮਾਂ ਹੋ ਗਿਆ। ਤੇ ਦਰਸ਼ਨ ਕਰ ਲਏ ਬਾਬਾ ਜੀ ਦੇ। ਤੇ ਥਾਣਾ ਗੋਬਿੰਦ ਘਾਟ, ਜ਼ਿਲ੍ਹਾ ਚਮੋਲੀ, ਚਮੋਲੀ ਜ਼ਿਲ੍ਹੇ 'ਚ ਪੈਂਦਾ। ਤੇ ਬਾਜ਼ਾਰ ਦਾ ਇੱਕ ਮੋਟਾ ਜਿਹਾ ਭਲਵਾਨੀ ਗੇੜਾ ਕੱਢਿਆ ਤੇ ਇੱਕ ਇੱਥੇ ਆ ਰੈਸਟੋਰੈਂਟ ਜਿਹਾ ਬਣਿਆ ਹੋਇਆ ਤੇ ਬਾਕੀ ਇੱਥੇ ਉਹੀ ਭੀੜਾ ਜਿਹਾ ਬਾਜ਼ਾਰ ਆ। ਤੇ ਬਸ ਇਹੀ ਇੱਕ ਗਲੀ ਆ ਤੇ ਇਹ ਬਸ ਗੁਰੂ ਘਰ ਤੋਂ ਜਦੋਂ ਸਿੱਧਾ ਐਂਟਰ ਹੁੰਦੇ ਉੱਥੇ ਮੇਨ ਘਰ, ਮੇਨ ਗੇਟ ਤੋਂ ਉਹੀ ਬਸ ਗੁਰੂ ਘਰ ਦੇ ਵਿੱਚ ਦੀ ਲੰਘ ਕੇ ਇੱਧਰ ਨੂੰ ਆ ਜਾਂਦੇ ਆ। ਹੈਂ,
ਦੂਜੇ ਰੂਮ ਵੀ ਮਿਲਦੇ ਆ ਇੱਥੇ, ਪਰ ਜੇ ਲੈਣਾ ਕਿਸੇ ਨੇ।
ਹੋਟਲ, ਹਾਂ ਪ੍ਰਾਈਵੇਟ ਹੋਟਲ ਵੀ ਨੇ ਭਾਈ, ਕਹਿੰਦੇ ਜੀ ਤੁਸੀਂ ਲੈਣੇ ਆ ਕਿਰਾਏ ਤੇ।
ਹਾਂ,
ਤੇ ਵੈਸੇ ਅਸੀਂ ਹਾਲ ਮੱਲ ਲਿਆ, ਹਾਲ ਵਧੀਆ ਸੇਫਟੀ ਹੁੰਦੀ ਆ, ਹਾਲ ਸਹੀ ਰਹਿੰਦਾ ਹੈਗਾ।
ਨਹੀਂ, ਵੈਸੇ ਅੰਦਰ ਵਧੀਆ ਬਣੇ ਹੋਏ ਨੇ।
ਤੇ ਬਾਕੀ ਜੇ ਪਰਿਵਾਰ ਦੇ ਮੈਂਬਰ ਆਇਆ ਕੋਈ ਪੰਜ ਚਾਰ ਜਣੇ ਬਈ ਤੇ ਆਪਦਾ ਰੂਮ ਲੈ ਲੈ ਫਿਰ। ਰੂਮ ਦਾ ਕਿਰਾਇਆ ਜਿਹੜਾ ਹੈਗਾ ਹਜ਼ਾਰ ਰੁਪਈਆ ਗੁਰੂ ਘਰ ਵਿਖੇ। ਇੱਧਰਲੀ ਗਲੀ ਲੰਘ ਜਾ ਆ।
ਇੱਥੇ ਲਾ ਦੀ ਗੱਡੀ
ਵਾਹਿਗੁਰੂ। ਹਾਂ, ਇੱਥੇ ਲਾ ਲਾ।
ਤੇ ਜਮਾ।
ਓ ਵਾਹਿਗੁਰੂ ਜੀ। ਆ ਇੱਧਰਲੇ ਪਾਸੇ ਪਾਣੀ ਦਾ ਗੜਗੱਜ ਪੈਂਦਾ ਹੋਇਆ ਤੇ ਨਾਲ ਹੀ ਇੱਧਰ ਆ ਗੁਰਦੁਆਰਾ ਸਾਹਿਬ ਤੇ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਅੱਜ ਦੇ ਬਲੌਗ ਦੀ ਇੱਥੇ ਸਮਾਪਤੀ ਹੋਣ ਲੱਗੀ ਆ। ਤੇ ਇੱਥੇ ਆਪਾਂ ਹਾਲ 'ਚ ਰਹਿਣਾ ਅੱਜ ਦੇ, ਤੜਕੇ ਇੱਥੋਂ ਅਸਲੀ ਯਾਤਰਾ ਸ਼ੁਰੂ ਹੋਣੀ ਆ। ਹਾਂ, ਇੱਥੋਂ ਚਾਰ ਕਿਲੋਮੀਟਰ ਤੱਕ ਅੱਗੇ ਤਾਂ ਗੱਡੀਆਂ ਵੀ ਜਾਂਦੀਆਂ, ਤੇ ਪਰ ਜੇ ਕਿਸੇ ਬੰਦੇ ਦੀ ਇੱਛਾ ਹੋਵੇ ਤਾਂ ਇੱਥੋਂ ਇੱਥੋਂ ਵੀ ਪੈਦਲ ਯਾਤਰਾ ਆਪਦੀ ਸ਼ੁਰੂ ਕਰ ਸਕਦਾ ਗਾ। ਐਂ ਹੈ ਨਾ ਬਈ?
ਹਾਂ ਬਈ, ਉਹ ਇੱਛਾ ਦਾ ਪਿੰਡੋਂ ਵੀ ਕਰ ਸਕਦਾ ਇਹਨਾਂ।
ਪਿੰਡੋਂ ਵੀ ਕਰ ਸਕਦੇ ਆ।
ਹਾਂ, ਇੱਛਾ ਹੋਵੇ।
ਠੀਕ ਹੈ। ਖੈਰ ਟੈਕ ਚਾ ਨੌਜਵਾਨ ਪੂਰਾ। ਫਿਲਹਾਲ ਸੌਂਦੇ ਆ ਤੇ ਕੱਲ ਦਾ ਮਾਹੌਲ ਚੱਲ ਵੇਖਦੇ ਆਂਗੇ ਇੱਥੋਂ ਕਿਹੋ ਜਿਹਾ ਰਹਿੰਦਾਗਾ। ਹੋਰ ਕੀ ਕਹਿਣਾ ਸੀ, ਗੱਲ ਹੀ ਭੁੱਲ ਗਿਆ ਮੈਂ। ਤੇ ਚਲੋ ਠੀਕ ਆ, ਤੜਕੇ ਦੇਖਦੇ ਆ ਇੱਥੋਂ। ਕੱਲ ਨੂੰ ਆਪਾਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਜਾਣਾਗਾ, ਪੈਦਲ ਯਾਤਰਾ ਸ਼ੁਰੂ ਆ ਤੇ ਪਰਸੋਂ ਗੋਬਿੰਦ ਧਾਮ ਤੋਂ ਸ਼੍ਰੀ ਹੇਮਕੁੰਟ ਸਾਹਿਬ ਨੂੰ ਰਵਾਨਾ ਹੋਵਾਂਗੇ। ਤੇ ਫਿਲਹਾਲ ਇੰਨਾ ਕੁ ਸੀ ਅੱਜ ਦਾ ਬਲੌਗ। ਧੰਨਵਾਦ ਜੀ, ਜੁੜੇ ਰਹੋ ਸਾਡੇ ਸਫ਼ਰ ਦੇ ਨਾਲ। ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।